ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਮੈਂ ਨਾ ਇਹ ਥੋੜੀ ਜਿਹੀ ਕਲਿੱਪ ਲੈਣੀ ਹੈ ਕਿਉਂਕਿ ਮੈਂ ਦੱਸਣਾ ਸੀਗਾ ਕਿ ਆਪਾਂ ਜਿਹੜਾ ਅੱਜ ਵਲੌਗ ਅਪਲੋਡ, ਆਪਾਂ ਵਲੌਗ ਕਰਦੇ ਹੁੰਦੇ ਆ 3 ਵਜੇ ਅਪਲੋਡ, ਤੇ ਮੈਥੋਂ ਨਾ ਪਤਾ ਨਹੀਂ ਕਿਵੇਂ, ਜਾਣੀ ਕਿ ਮੈਂ ਅਪਲੋਡ ਤੇ ਸੁਬਾਹ ਲਾ ਕੇ ਰੱਖ ਦਿੰਦੀ ਹਾਂ ਨਾ, ਮੈਨੂੰ ਐਵੇਂ ਹੁੰਦਾ ਵੀ ਜਦੋਂ ਚੱਲ ਮੈਂ ਆਉਂਗੀ ਉਦੋਂ ਪਬਲਿਕ ਕਰਿਆ ਜਾਊਗਾ। ਤੇ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਮੈਥੋਂ ਕੀ ਹੋਇਆ, ਸੁਬਾਹ ਜਾਂਦੀ ਜਾਂਦੀ ਤੋਂ ਕਿਤੇ ਵਲੌਗ ਹੈ ਜਿਹੜਾ ਪਬਲਿਕ ਹੋ ਗਿਆ। ਤੇ ਆਪਾਂ ਇਸੇ ਕਰਕੇ ਹੁਣ ਮੈਂ ਥੋੜੀ ਜਿਹੀ ਕਲਿੱਪ ਲੈ ਕੇ ਦੱਸਦੀ ਸੀ, ਤਾਂ ਪਲੀਜ਼ ਆਪਣੇ ਉਹ ਵਲੌਗ ਦਾ, ਕਿਉਂਕਿ ਥੰਬਨੇਲ ਵਗੈਰਾ ਵੀ ਨਹੀਂ ਬਣਿਆ ਸੀਗਾ, ਨਹੀਂ ਤਾਂ ਥੰਬਨੇਲ ਵਗੈਰਾ ਬਣਾ ਕੇ ਹਨਾ ਵੀ ਆਪਾਂ ਪ੍ਰੋਪਰ ਫਿਰ ਆਪਾਂ ਵਲੌਗ ਨੂੰ ਅਪਲੋਡ ਕਰਦੇ ਹਾਂ। ਪਤਾ ਨਹੀਂ ਅੱਜ ਐਡੀ ਵੱਡੀ ਗਲਤੀ ਕਿਵੇਂ ਹੋ ਗਈ, ਕਿਵੇਂ ਮਿਸਟੇਕ ਹੋ ਗਈ ਮੈਥੋਂ ਹਨਾ। ਤੇ ਕਿਉਂਕਿ ਜੋ ਥੰਬਨੇਲ ਹੀ ਵਧੀਆ ਬਣਿਆ ਹੁੰਦਾ ਤਾਂ ਫੇਰ ਹੀ ਹਨਾ ਵਲੌਗ ਜਿਹੜਾ ਅਪਲੋਡ ਕਰਨ ਦਾ ਵੀ ਐਵੇਂ ਹੁੰਦਾ ਵੀ ਚਲੋ ਸਾਰੀ ਚੀਜ਼ ਪ੍ਰੋਪਰ ਹੈ, ਫੇਰ ਹੀ ਮਜ਼ਾ ਆਉਂਦਾ ਵਲੌਗ ਅਪਲੋਡ ਕਰਨ ਦਾ। ਤਾਂ ਫਿਰ ਆਪਾਂ ਤਾਂ ਕਰਕੇ ਥੋੜੀ ਜਿਹੀ ਇੰਨੀ ਕੁ ਕਲਿੱਪ ਲੈਣੀ ਸੀ, ਤਾਂ ਪਲੀਜ਼ ਆਪਣੇ ਵਲੌਗ ਨੂੰ ਜੀ ਦੁਬਾਰਾ ਉਹਨੂੰ ਜਿੰਨੇ ਭੈਣ ਭਰਾਵਾਂ ਨੇ ਨਹੀਂ ਦੇਖਿਆ ਤਾਂ ਪਲੀਜ਼ ਆਪਣੇ ਵਲੌਗ ਨੂੰ ਫੁੱਲ ਵਾਚ ਕਰਿਓ। ਤਾਂ ਕਿਉਂਕਿ ਮੈਥੋਂ ਭੁਲੇਖਾ ਜਿਹਾ ਲੱਗ ਗਿਆ ਕਿੱਦਾਂ, ਕਿਉਂਕਿ ਕੋਈ ਉਹਦਾ ਥੰਬਨੇਲ ਨਹੀਂ ਲੱਗਿਆ ਹੋਇਆਗਾ। ਤਾਂ ਕਰਕੇ ਮੈਂ ਕਿਹਾ ਚਲੋ ਮੈਂ ਹੁਣ ਥੋੜੀ ਜਿਹੀ ਕਲਿੱਪਸ ਲੈ ਕੇ ਤੇ ਮੈਂ ਅਪਲੋਡ ਕਰ ਦੂੰਗੀ, ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿ ਜਿਹੜਾ ਮੇਰਾ ਉਹ ਵਲੌਗ ਆ ਅੱਜ ਸੁਬਾਹ ਹੀ ਅਪਲੋਡ ਹੋ ਗਿਆ। ਜਿੰਨਾ ਭੈਣ ਭਰਾਵਾਂ ਨੇ ਨਹੀਂ ਦੇਖਿਆ ਤਾਂ ਪਲੀਜ਼ ਤੁਸੀਂ ਉਸ ਲਿੰਕ ਤੇ ਜਾਇਓ ਤੇ ਆਪਣੇ ਵਲੌਗ ਨੂੰ ਜਿਹੜਾ ਇੰਜੋਏ ਕਰਿਓ ਤੇ ਫੁੱਲ ਵਾਚ ਕਰਿਓ। ਠੀਕ ਹੈ ਜੀ।
ਬੀਬੀ ਤਾਏ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ। ਬੀਬੀ ਤਾਏ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ। ਬੀਬੀ ਭਾਈਆਂ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ। ਬੀਬੀ ਭਾਈਆਂ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ। ਬੀਬੀ ਮਾਤਾ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ। ਬੀਬੀ ਮਾਤਾ ਨੂੰ ਬਹੁਤ ਪਿਆਰੀ, ਲੈ ਵਲ ਵਟਣੇ ਦਾ।